ਸੰਗਤ ਦਾ ਅਸਰ। ਬੰਸੀ ਆਪਣੇ ਸਕੂਲ ਦਾ ਸਭ ਤੋਂ ਆਗਿਆਕਾਰੀ ਬੱਚਾ ਹੈ। ਉਹ ਅਧਿਆਪਕਾਂ ਦੀ ਹਰ ਗੱਲ ਮੰਨਦਾ ਹੈ ਅਤੇ ਉਹਨਾਂ ਅਨੁਸਾਰ ਹੀ ਕੰਮ ਕਰਦਾ ਹੈ। ਬੋਲਬਾਣੀ ਮਿੱਠੀ ਹੋਣ ਕਾਰਨ ਉਹ ਹਰ ਮਿਲਣ ਵਾਲੇ ਵਿਅਕਤੀ ਦੇ ਦਿਲ ਵਿੱਚ ਘਰ ਕਰ ਜਾਂਦਾ ਹੈ। ਸਕੂਲ ਦਾ ਕੰਮ ਵੀ ਪੂਰੀ ਰੁਚੀ ਨਾਲ ਕਰਦਾ ਹੈ। ਸਕੂਲ ਵਿੱਚ ਆਪਣੇ ਸਾਥੀਆਂ ਨਾਲ ਕਦੀ ਲੜਦਾ ਝਗੜਦਾ ਨਹੀਂ, ਸਗੋਂ ਉਹਨਾਂ ਦੇ ਹਰ ਕੰਮ ਦੇ ਵਿੱਚ ਹੱਥ ਵਟਾਉਂਦਾ ਹੈ। ਇੱਕ ਦਿਨ ਉਸਦੇ ਅਧਿਆਪਕ ਨੇ ਪੁੱਛਿਆ ਕਿ ਉਸਨੇ ਇਹ ਗੱਲਾਂ ਕਿੱਥੋਂ ਸਿੱਖੀਆਂ ਹਨ, ਤਾਂ ਬੰਸੀ ਨੇ ਆਖਿਆ, ਮੈਂ ਆਪਣੀ ਦੀਦੀ ਨੀਤੂ ਅਤੇ ਪ੍ਰੀਤੀ ਦੇ ਘਰ ਜਾਂਦਾ ਹਾਂ। ਉੱਥੇ ਉਹ ਮੈਨੂੰ ਹਮੇਸ਼ਾ ਚੰਗੀਆਂ ਗੱਲਾਂ ਦੱਸਦੇ ਨੇ। ਜਦੋਂ ਮੈਂ ਕੋਈ ਗਲਤ ਸ਼ਬਦ ਬੋਲਦਾ ਹਾਂ ਤਾਂ ਉਹ ਮੈਨੂੰ ਝੱਟ ਰੋਕ ਦਿੰਦੇ ਨੇ ਤੇ ਸਹੀ ਸ਼ਬਦਾਂ ਦੀ ਵਰਤੋਂ ਕਰਨੀ ਸਿਖਾਉਂਦੇ ਹਨ। ਇਹ ਗੱਲ ਤਾਂ ਬਹੁਤ ਚੰਗੀ ਹੈ, ਅਧਿਆਪਕ ਨੇ ਕਿਹਾ। ਬੰਸੀ ਨੇ ਅੱਗੇ ਦੱਸਿਆ, ਨੀਤੂ, ਪ੍ਰੀਤੀ ਅਤੇ ਹੈਰੀ ਹੋਰਾਂ ਦੇ ਘਰ ਕਦੀ ਵੀ ਕੋਈ ਉੱਚਾ ਨਹੀਂ ਬੋਲਦਾ। ਸਾਰੇ ਇਕੱਠੇ ਬੈਠ ਕੇ ਖਾਣਾ ਖਾਂਦੇ ਨੇ ਤੇ ਇੱਕ ਦੂਜੇ ਦਾ ਆਦਰ ਕਰਦੇ ਨੇ। ਘਰ ਦਾ ਕੋਈ ਵੀ ਮੈਂਬਰ ਆਪਣਾ ਸਮਾਂ ਫੋਨ ਤੇ ਬਰਬਾਦ ਨਹੀਂ ਕਰਦਾ, ਸਗੋਂ ਇਸ ਦੀ ਵਰਤੋਂ ਲੋੜ ਅਨੁਸਾਰ ਕਰਦੇ ਹਨ। ਮੈਂ ਇਹ ਸਭ ਕੁਝ ਦੇਖਦਾ ਰਹਿੰਦਾ ਹਾਂ। ਮੇਰੇ ਮਨ ਵਿੱਚ ਆਪਣੇ ਆਪ ਇਹਨਾਂ ਗੱਲਾਂ ਦਾ ਅਸਰ ਹੁੰਦਾ ਰਹਿੰਦਾ ਹੈ। ਮੇਰੀਆਂ ਇਹ ਗੱਲਾਂ ਦੇਖ ਕੇ ਮੇਰੇ ਮੰਮੀ ਡੈਡੀ ਵੀ ਹੈਰਾਨ ਹੁੰਦੇ ਨੇ, ਕਿਉਂਕਿ ਉਹ ਮੈਨੂੰ ਅਜਿਹੀਆਂ ਗੱਲਾਂ ਕਦੇ ਨਹੀਂ ਦੱਸਦੇ। ਉਹ ਤਾਂ ਵਿਚਾਰੇ ਆਪਣੇ ਕੰਮ ਦੇ ਵਿੱਚ ਰੁੱਝੇ ਰਹਿੰਦੇ ਨੇ। ਇੱਕ ਦਿਨ ਸਕੂਲ ਵਿੱਚ ਅਧਿਆਪਕਾਂ ਨੇ ਫੋਨ ਦੀ ਸਹੀ ਵਰਤੋਂ ਕਰਨ ਬਾਰੇ ਬੱਚਿਆਂ ਦੇ ਵਿਚਾਰ ਜਾਣੇ। ਸਭ ਵਿਦਿਆਰਥੀਆਂ ਨੇ ਆਪੋ ਆਪਣੇ ਢੰਗ ਨਾਲ ਵਿਚਾਰ ਲਿਖੇ, ਪਰ ਬੰਸੀ ਦੇ ਵਿਚਾਰ ਸਭ ਤੋਂ ਵੱਖਰੇ ਸੀ। ਉਸਨੇ ਲਿਖਿਆ, ਮੋਬਾਈਲ ਫੋਨ ਅਜੋਕੇ ਸਮੇਂ ਦੀ ਲੋੜ ਬਣ ਗਿਆ ਹੈ, ਪਰ ਲੋੜੋਂ ਵੱਧ ਕੀਤੀ ਵਰਤੋਂ ਸਾਡੇ ਲਈ ਸਮੱਸਿਆ ਹੈ। ਸਾਨੂੰ ਇਸ ਦੀ ਲੋੜ ਵਰਤੋਂ ਅਨੁਸਾਰ ਹੀ ਕਰਨੀ ਚਾਹੀਦੀ ਹੈ। 24 ਘੰਟੇ ਵਿੱਚ ਵੱਧ ਤੋਂ ਵੱਧ 1 ਘੰਟਾ ਇਸ ਦੀ ਵਰਤੋਂ ਹੋਣੀ ਚਾਹੀਦੀ ਹੈ। ਜੇਕਰ ਅਸੀਂ ਸਦਾ ਇਸ ਨਾਲ ਚਿੰਬੜੇ ਰਹਿੰਦੇ ਹਾਂ ਤਾਂ ਸਾਡੇ ਦਿਮਾਗ ਅਤੇ ਅੱਖਾਂ ਦੀ ਰੋਸ਼ਨੀ ਤੇ ਅਸਰ ਪੈਂਦਾ ਹੈ। ਇੰਟਰਨੈਟ ਰਾਹੀਂ ਅਸੀਂ ਨਵੇਂ ਸ਼ਬਦ, ਪਾਠ ਅਭਿਆਸ, ਪ੍ਰਸ਼ਨ ਪੱਤਰ, ਉੱਤਰ ਪੱਤਰ, ਸਿਲੇਬਸ ਅਤੇ ਹੋਰ ਜ਼ਰੂਰੀ ਚੀਜ਼ਾਂ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ। ਦੁਨੀਆ ਦੇ ਗਿਆਨ ਦਾ ਇਸ ਵਿੱਚ ਭੰਡਾਰ ਭਰਿਆ ਪਿਆ ਹੈ, ਪਰ ਬਹੁਤੇ ਲੋਕ ਇਸ ਵਿੱਚੋਂ ਗੀਤ, ਸੰਗੀਤ ਤੇ ਫਿਲਮਾਂ ਆਦਿ ਹੀ ਸੁਣਦੇ ਜਾਂ ਦੇਖਦੇ ਨੇ। ਵਿਦਿਆਰਥੀਆਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਗਿਆਨ ਵਿੱਚ ਵਾਧਾ ਕਰਨ ਲਈ ਇਸ ਦੀ ਵਰਤੋਂ ਕਰਨ। ਇਹ ਯੰਤਰ ਸਾਡਾ ਸਹਿਯੋਗੀ ਹੀ ਹੈ, ਨਾ ਕਿ ਸਾਡਾ ਮਾਲਕ। ਇਸ ਨੂੰ ਅਸੀਂ ਆਪਣੇ ਕਾਰਜਾਂ ਨੂੰ ਸੁਖਾਲਾ ਬਣਾਉਣ ਲਈ ਵਰਤੀਏ, ਨਾ ਕਿ ਇਸ ਦੇ ਆਦੀ ਹੋ ਕੇ ਬਿਮਾਰ ਹੋਈਏ। ਜਦੋਂ ਇਹ ਵਿਚਾਰ ਅਧਿਆਪਕਾਂ ਨੇ ਪੜ੍ਹੇ ਤਾਂ ਉਹਨਾਂ ਨੇ ਬੰਸੀ ਨੂੰ ਸਵੇਰੇ ਪ੍ਰਾਰਥਨਾ ਸਭਾ ਵਿੱਚ ਖੜ੍ਹਾ ਕਰਕੇ ਸ਼ਾਬਾਸ਼ ਦਿੱਤੀ। ਦੂਜੇ ਬੰਨੇ ਉਸ ਦਾ ਜਮਾਤੀ ਅਰਮਾਨ ਹਮੇਸ਼ਾ ਆਪਣੀ ਮਨਮਰਜ਼ੀ ਕਰਦਾ ਹੈ। ਉਹ ਨਾ ਤਾਂ ਮਾਪਿਆਂ ਦਾ ਕਹਿਣਾ ਮੰਨਦਾ ਹੈ ਅਤੇ ਨਾ ਹੀ ਅਧਿਆਪਕਾਂ ਦਾ। ਉਹ ਖਾਣ ਪੀਣ ਦਾ ਵੀ ਖਿਆਲ ਨਹੀਂ ਰੱਖਦਾ।
ਉਹ ਹਫ਼ਤੇ 10 ਦਿਨ ਬਾਅਦ ਅਬਲਾ ਸਬਲਾ ਖਾ ਕੇ ਬਿਮਾਰ ਹੋਇਆ ਰਹਿੰਦਾ ਹੈ। ਉਹ ਨਾ ਤਾਂ ਆਪਣੀ ਮੰਮੀ ਦਾ ਆਦਰ ਕਰਦਾ ਹੈ ਤੇ ਨਾ ਹੀ ਕਿਸੇ ਆਏ ਗਏ ਨੂੰ ਸਹੀ ਢੰਗ ਨਾਲ ਬੁਲਾਉਂਦਾ ਹੈ। ਉਸ ਦੀ ਮੰਮੀ ਉਸ ਨੂੰ ਬਹੁਤ ਸਮਝਾਉਂਦੀ ਹੈ, ਪਰ ਉਹ ਸਭ ਗੱਲਾਂ ਕੰਨਾਂ ਪਿੱਛੇ ਸੁੱਟ ਛੱਡਦਾ ਹੈ। ਉਸ ਨੂੰ ਤਾਂ ਬਸ ਚਟਪਟੇ ਖਾਣੇ ਅਤੇ ਵਿਹਲੇ ਫਿਰਨ ਦੀ ਆਦਤ ਹੀ ਪੈ ਗਈ ਹੈ। ਆਪਣੇ ਬੇਲੀਆਂ ਦੋਸਤਾਂ ਨਾਲ ਇੱਧਰ-ਉੱਧਰ ਫਿਰ ਕੇ ਸਮਾਂ ਗਵਾਈ ਜਾਂਦਾ ਹੈ। ਸਕੂਲ ਅਧਿਆਪਕ ਵਾਰ-ਵਾਰ ਉਸ ਦੀਆਂ ਸ਼ਿਕਾਇਤਾਂ ਉਸ ਦੇ ਮਾਪਿਆਂ ਨੂੰ ਦੱਸਦੇ ਨੇ। ਅਧਿਆਪਕ ਮਾਪੇ ਮਿਲਣੀ ਮੌਕੇ ਉਸ ਦੀ ਮੰਮੀ ਨੇ ਬੜੇ ਦੁਖੀ ਮਨ ਨਾਲ ਆਖਿਆ, "ਮੈਡਮ ਜੀ, ਅਸੀਂ ਬਹੁਤ ਔਖੇ ਹਾਂ, ਸਾਡੀ ਇਹ ਕੋਈ ਗੱਲ ਨਹੀਂ ਮੰਨਦਾ, ਤੁਸੀਂ ਇਸ ਨੂੰ ਜ਼ਰੂਰ ਸਮਝਾਓ।" ਅੱਗੋਂ ਮੈਡਮ ਆਖਦੇ ਹਨ, "ਭੈਣ ਜੀ, ਸਾਡੇ ਕੋਲ ਤਾਂ ਇਹ ਸਿਰਫ 6-7 ਘੰਟੇ ਹੀ ਰਹਿੰਦਾ ਹੈ, ਬਾਕੀ ਜ਼ਿਆਦਾ ਸਮਾਂ ਤਾਂ ਤੁਹਾਡੇ ਕੋਲ ਹੁੰਦਾ ਹੈ। ਇਸ ਲਈ ਤੁਸੀਂ ਵੀ ਕੁਝ ਯਤਨ ਕਰੋ। ਅਸੀਂ ਤਾਂ ਸਾਰੇ ਜਾਣੇ ਇਹਨਾਂ ਬੱਚਿਆਂ ਨੂੰ ਚੰਗੇ ਅਤੇ ਸਫਲ ਇਨਸਾਨ ਬਣਾਉਣ ਵਿੱਚ ਜੁਟੇ ਹੋਏ ਹਾਂ।" ਹੁਣ ਪੇਪਰਾਂ ਦੀ ਤਿਆਰੀ ਚੱਲ ਰਹੀ ਸੀ। ਬੰਸੀ ਪਹਿਲਾਂ ਵਾਂਗ ਸਵਾਲਾਂ ਬਾਰੇ ਪ੍ਰੀਤੀ ਅਤੇ ਨੀਤੂ ਤੋਂ ਜਾਣਕਾਰੀ ਪ੍ਰਾਪਤ ਕਰਦਾ ਸੀ। ਉਸਨੇ ਆਪਣੇ ਸਾਰੇ ਵਿਸ਼ਿਆਂ ਦੀ ਤਿਆਰੀ ਕਰਕੇ ਪ੍ਰੀਤੀ ਅਤੇ ਨੀਤੂ ਨੂੰ ਆਪਣੇ ਪੇਪਰ ਦਿਖਾਏ ਸਨ। ਉਹ ਦੋਵੇਂ ਉਸ ਨੂੰ ਸ਼ਾਬਾਸ਼ ਦਿੰਦੀਆਂ ਅਤੇ ਅੱਗੇ ਵਧਣ ਲਈ ਪ੍ਰੇਰਿਤ ਕਰਦੀਆਂ ਰਹਿੰਦੀਆਂ। ਜਦੋਂ ਉਹਨਾਂ ਦੇ ਘਰ ਕੋਈ ਪ੍ਰਾਹੁਣਾ ਆਉਂਦਾ ਹੈ ਤਾਂ ਬੰਸੀ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਹੈ। ਇਸ ਪਿਆਰ ਤੇ ਸਤਿਕਾਰ ਸਦਕਾ ਉਹ ਉਹਨਾਂ ਦੇ ਰਿਸ਼ਤੇਦਾਰ ਵਿੱਚ ਵੀ ਚਰਚਿਤ ਹੋ ਗਿਆ ਹੈ। ਸਾਰੇ ਰਿਸ਼ਤੇਦਾਰ ਹਰ ਵਾਰ ਉਸ ਦੀ ਖਬਰਸਾਰ ਪੁੱਛਦੇ ਨੇ। ਇੰਗਲੈਂਡ ਵਾਲੇ ਭੂਆ ਫੁੱਫੜ ਤਾਂ ਉਸ ਦੀ ਬਹੁਤ ਫਿਕਰ ਕਰਦੇ ਨੇ। ਉਸ ਦੀ ਪੜ੍ਹਾਈ ਲਿਖਾਈ ਬਾਰੇ ਉਸ ਨੂੰ ਹਰ ਵਾਰ ਕਹਿੰਦੇ ਅਤੇ ਲੋੜੀਂਦੀਆਂ ਵਸਤਾਂ ਵੀ ਲੈ ਕੇ ਦਿੰਦੇ ਹਨ। ਆਪ ਤੋਂ ਵੱਡਿਆਂ ਦੇ ਪੈਰੀਂ ਹੱਥ ਲਾਉਣਾ ਉਸ ਦਾ ਨਿਯਮ ਬਣ ਗਿਆ ਹੈ। ਇਸ ਤਰ੍ਹਾਂ ਉਹ ਹਰ ਕਿਸੇ ਦਾ ਹਰਮਨ ਪਿਆਰਾ ਬੱਚਾ ਬਣ ਗਿਆ। ਉਸ ਦੀ ਇਹ ਰਹਿਣੀ ਬਹਿਣੀ ਹਰ ਕਿਸੇ ਨੂੰ ਪ੍ਰਭਾਵਿਤ ਕਰਦੀ। ਨੀਤੂ ਦੇ ਮਾਮਾ ਮਾਮੀ ਤਾਂ ਹਰ ਵਾਰ ਉਸ ਨੂੰ ਨਾਲ ਲੈ ਕੇ ਆਉਣ ਲਈ ਵੀ ਆਖਦੇ। ਅੱਜ ਨਤੀਜੇ ਦਾ ਦਿਨ ਆਇਆ ਤਾਂ ਮੁੱਖ ਅਧਿਆਪਕ ਨੇ ਜਦੋਂ ਨਤੀਜਾ ਸੁਣਾਇਆ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਬੰਸੀ ਨੂੰ ਮੰਚ ਤੇ ਖੜ੍ਹਾ ਕਰਕੇ ਸ਼ਾਬਾਸ਼ ਦਿੰਦਿਆਂ ਕਿਹਾ, "ਬੰਸੀ ਸਾਡੇ ਸਕੂਲ ਦਾ ਬੈਸਟ ਸਟੂਡੈਂਟ ਹੈ। ਉਸਨੇ ਹਰ ਖੇਤਰ ਵਿੱਚ ਮੱਲਾਂ ਮਾਰ ਕੇ ਸਾਡੇ ਸਕੂਲ ਦਾ ਨਾਂ ਅਤੇ ਮਾਪਿਆਂ ਦਾ ਨਾਂ ਰੌਸ਼ਨ ਕੀਤਾ ਹੈ। ਉਹ ਆਪਣੀ ਜਮਾਤ ਵਿੱਚੋਂ ਪਹਿਲੇ ਨੰਬਰ ਤੇ ਵੀ ਹੈ।" ਇਹ ਸੁਣ ਕੇ ਸਭ ਵਿਦਿਆਰਥੀਆਂ ਨੇ ਤਾੜੀਆਂ ਵਜਾਈਆਂ ਤੇ ਦੂਜੇ ਬੰਨੇ ਅਰਮਾਨ ਮਸਾਂ ਹੀ ਪਾਸ ਹੋਇਆ। ਜਦੋਂ ਉਸ ਦੇ ਨੰਬਰ ਦੇਖੇ ਤਾਂ ਉਸ ਦੀ ਮੰਮੀ ਨੇ ਝਿੜਕਦਿਆਂ ਕਿਹਾ, "ਤੈਨੂੰ ਬੰਸੀ ਤੋਂ ਕੋਈ ਮੱਤ ਲੈਣੀ ਚਾਹੀਦੀ ਹੈ, ਦੇਖ ਕਿਵੇਂ ਸਭ ਤੋਂ ਅੱਗੇ ਚੱਲ ਰਿਹਾ ਹੈ।" ਬੰਸੀ ਨੇ ਉਸ ਦੀ ਮੰਮੀ ਨੂੰ ਕਿਹਾ, "ਭੂਆ ਜੀ, ਇਹ ਸਾਰਾ ਕੁਝ ਸੰਗਤ ਦਾ ਅਸਰ ਹੈ। ਇਸ ਦੀ ਸੰਗਤ ਮਾੜੇ ਮੁੰਡਿਆਂ ਨਾਲ ਹੈ, ਜਿਸ ਕਰਕੇ ਇਹ ਨਾ ਤਾਂ ਪੜ੍ਹਦਾ ਹੈ ਤੇ ਨਾ ਹੀ ਕੁਝ ਸਿੱਖਦਾ ਹੈ।"
ਤੁਸੀਂ ਦੇਖਿਆ ਹੈ ਕਿ ਮੈਂ ਹਮੇਸ਼ਾ ਚੰਗਿਆਂ ਦੀ ਸੰਗਤ ਕਰਦਾ ਹਾਂ, ਇਸ ਕਰਕੇ ਮੇਰੇ ਕਾਰਜ ਚੰਗੇ ਹੋ ਰਹੇ ਹਨ। ਇਸ ਨੂੰ ਵੀ ਆਖੋ ਕਿ ਉਹ ਆਪਣੀ ਸੰਗਤ ਬਦਲੇ। ਅਰਮਾਨ ਦੀ ਮੰਮੀ ਨੇ ਕਿਹਾ, ਬੰਸੀ, ਤੂੰ ਸੱਚ ਕਹਿੰਦਾ ਏ, ਇਹ ਕਿਸੇ ਦੀ ਕਹੀ ਸੁਣੀ ਮੰਨਦਾ ਹੀ ਨਹੀਂ। ਮੈਂ ਤਾਂ ਮਾਲਕ ਅੱਗੇ ਅਰਦਾਸ ਕਰਦੀ ਹਾਂ ਕਿ ਤੇਰੇ ਵਰਗੇ ਗੁਣ ਇਸ ਵਿੱਚ ਵੀ ਆ ਜਾਣ। ਅੱਗੋਂ ਬੰਸੀ ਬੋਲਿਆ, ਭੂਆ ਜੀ, ਇਹ ਗੁਣ ਐਵੇਂ ਨਹੀਂ ਆਉਂਦੇ, ਮਾਪਿਆਂ ਤੇ ਅਧਿਆਪਕਾਂ ਦੇ ਕਹਿਣੇ ਕਰ ਬਣਨਾ ਪੈਂਦਾ ਹੈ ਅਤੇ ਫਿਰ ਚੰਗੀ ਸੰਗਤ ਕਰਨੀ ਪੈਂਦੀ ਹੈ। ਜੇਕਰ ਇਹ ਮੇਰੇ ਵਾਂਗ ਚੰਗੀ ਸੰਗਤ ਕਰੇਗਾ ਤਾਂ ਇਹ ਵੀ ਇੱਕ ਚੰਗਾ ਬੱਚਾ ਬਣ ਜਾਵੇਗਾ। ਇਹ ਗੱਲ ਮੈਂ ਯਕੀਨ ਨਾਲ ਕਹਿ ਸਕਦਾ ਹਾਂ। ਹੁਣ ਅਰਮਾਨ ਸਿਰ ਝੁਕਾਈ ਆਪਣੇ ਮੰਮੀ ਤੇ ਡੈਡੀ ਕੋਲ ਖੜਾ ਆਖ ਰਿਹਾ ਸੀ, ਮੈਨੂੰ ਇਸ ਵਾਰ ਮੁਆਫ ਕਰ ਦੇਵੋ। ਹੁਣ ਮੈਂ ਅੱਗੇ ਤੋਂ ਸਭ ਦਾ ਕਹਿਣਾ ਮੰਨਾਂਗਾ ਅਤੇ ਬੰਸੀ ਵਾਂਗ ਚੰਗੀ ਸੰਗਤ ਵੀ ਕਰਾਂਗਾ। ਇਹ ਸੁਣ ਕੇ ਮੰਮੀ ਨੇ ਅਰਮਾਨ ਅਤੇ ਬੰਸੀ ਨੂੰ ਕਲਾਵੇ ਵਿੱਚ ਲੈ ਕੇ ਲਾਡ ਲਡਾਇਆ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ ਜੀ।